ਵਾਹਿਗੁਰੂ ਸਾਹਿਬ ਜੀ। ਬਸੇ ਮਸਕੀਨੀਆ ਆਪ ਨਵਾਰ ਤਲੇ। ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਤੂੰ ਕਹੋ ਟਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਰਾਖ ਸਦਾ ਪ੍ਰਭ ਆਪਣੇ ਸਾਥ। ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ। ਰਾਖ ਸਦਾ ਪ੍ਰਭ ਆਪਣੇ ਸਾਥ। ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ।
ਰਹਾਉ। ਰੰਕ ਤੇ ਰਾਉ ਕਰਤਾ ਖਿਨ ਭੀਤਰ ਪ੍ਰਭ ਮੇਰੋ। ਆਨਾਥ ਕੋ ਨਾਥ। ਜਲਤ ਅਗਨ ਮੈਂ ਜਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਲਾ ਪੰਜਵਾਂ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜਿਤੇ ਸ਼ਰਨ ਆਏ ਹੈ ਤਿਤੇ ਰਾਖ ਲਏ ਹੈ, ਬਿਨਾ ਸ਼ਰਨ ਤਾਕੀ ਨਹੀਂ ਓੜ ਓਟੰ। ਲਿਖੇ ਮੰਤਰ ਕੇਤੇ ਪੜੇ ਮੰਤਰ ਕੋਟੰ, ਬਚੇਗਾ ਨਾ ਕੋਈ ਕਰੇ ਕਾਲ ਚੋਟੰ। ਵਾਹਿਗੁਰੂ ਸਾਹਿਬ ਜੀ। ਸਵਈਆ। ਹਰ ਇਉ ਸੁਨ ਕੇ ਤਨ ਬਾਨ ਲਿਓ ਰਿਸ ਕੇ ਖੜਗੇਸ ਕੇ ਸਮੋਹਿ ਧਾਇਓ। ਹਰ ਇਉ ਸੁਨ ਕੈ ਤਨ ਬਾਨ ਲਿਓ ਰਿਸ ਕੈ ਖੜਗੇਸ ਕੇ ਸਮੋਹਿ ਧਾਇਓ। ਆਵਤੀ ਕਬ ਸਿਆਮ ਭਨੇ ਘਟ ਕਾ ਜੁਗ ਬਾਨਨ ਜੁਧ ਮਚਾਇਓ।
ਸ਼ਿਆਮ ਗਿਰਾਵਤ ਭਇਓ ਨਿਰਪ ਕੋ, ਨਿਰਪਉ ਰਾਤੇ ਅਰ ਭੂਮ ਗਰਾਇਓ। ਕੌਤਕ ਹੇਰ ਸਹਾਰਤ ਭੇ ਭਟ, ਸ੍ਰੀ ਹਰਿ ਕੋ ਨਿਰਪ ਕੋ ਜਸ ਗਾਇਓ। ਸ਼ਾਮ ਗਿਰਾਵਤ ਭਇਓ ਨਿਰਪ ਕੋ, ਨਿਰਪਹੂੰ ਰਾਤੇ ਹਰ ਭੂਮ ਗਰਾਇਓ। ਕੌਤਕ ਹੇਰ ਸਹਾਰਤ ਭੇ ਭਟ, ਸ੍ਰੀ ਹਰਿ ਕੋ ਨਿਰਪ ਕੋ ਜਸ ਗਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।